ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲੇ ਨਾਭੇ। ਬਾਬਾ ਅਜਾਪਾਲ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਨਗਾਰਚੀ ਸੀਗੇ। ਉਹਨਾਂ ਦੇ ਸਥਾਨਾਂ ਉੱਤੇ ਅੱਜ ਬੰਦੀ ਛੋੜ ਦਿਵਸ ਮਨਾਇਆ ਗਿਆ। ਤੁਹਾਨੂੰ ਦਰਸ਼ਨ ਕਰਾਉਂਦੇ ਆ ਅੰਦਰ। ਬਾਬਾ ਅਜਾਪਾਲ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਨਗਾਰਾ ਵਜਾਉਂਦੇ ਹੁੰਦੇ ਸੀਗੇ ਘੋੜੇ ਦੇ ਉੱਤੇ, ਜਿਹੜੇ ਪਿਛਲੇ ਸਮਿਆਂ ਦੇ ਵਿੱਚ ਘੋੜਿਆਂ ਦੇ ਉੱਤੇ ਰੱਖ ਕੇ ਨਗਾਰਾ ਵਜਾਉਂਦੇ ਹੁੰਦੇ ਸੀਗੇ, ਅੱਗੇ ਅੱਗੇ ਚੱਲਦੇ ਹੁੰਦੇ ਸੀ ਨਗਾਰਾ ਵਾਲਾ ਘੋੜਾ, ਉਹ ਬਾਬਾ ਜੀ ਨਗਾਰਾ ਵਜਾਉਂਦੇ ਹੁੰਦੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ। ਚਲੋ ਜੀ, ਕਰੋ ਦਰਸ਼ਨ ਅੰਦਰ ਚੱਲਦੇ ਹਾਂ ਆਪਾਂ, ਦਰਸ਼ਨ ਕਰਾਉਂਦੇ ਹਾਂ।
ਨਾਮ ਤੇਰਾ ਕੇਸਰੋ ਲੇਖੇ ਸਰਕਾਰੀ, ਨਾਮ ਤੇਰਾ ਅੰਬਰਾ, ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੇ ਤੁਝੈ ਕਉ ਚਾਰੀ, ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਮਾਹੀ ਪਸਾਰੀ, ਨਾਮ ਤੇਰੀ
ਆ ਸੰਗਤਾਂ ਦੀਪਮਾਲਾ ਕਰਦੀਆਂ ਹੋਈਆਂ ਗੁਰਦੁਆਰਾ ਸਾਹਿਬ ਵਿਖੇ। ਬਾਬਾ ਅਜਾਪਾਲ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੀ ਸੀਗੇ, ਨਗਾਰਾ ਵਜਾਉਂਦੇ ਸੀ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਵੱਲ ਨੂੰ ਗਏ ਨੇ, ਉਦੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਅਜਾਪਾਲ ਸਿੰਘ ਜੀ ਨੂੰ ਆਪਣੇ ਨਾਲੋਂ ਇੱਧਰ ਨੂੰ ਭੇਜਤਾ ਸੀਗਾ। ਪਹਿਲਾਂ ਬਾਬਾ ਅਜਾਪਾਲ ਸਿੰਘ ਜੀ ਰਾਜਸਥਾਨ ਦੇ ਵਿੱਚ ਅਜੇਗੜ੍ਹ ਨਾਮ ਸਥਾਨ ਆ ਕੋਈ, ਉੱਥੇ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਭਇਓ ਜਿਗਾਰ।
ਤੇ ਫਿਰ ਬਾਬਾ ਅਜਾਪਾਲ ਸਿੰਘ ਜੀ ਤਪ ਸਥਾਨ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲੇ, ਉਹਨਾਂ ਦਾ ਤਪ ਸਥਾਨ ਆ ਜੀ। ਕਰੋ ਦਰਸ਼ਨ ਸੰਗਤ ਜੀ। ਇੱਥੇ ਜਦੋਂ ਕਿਸੇ ਦੀ ਕੋਈ ਸੁੱਖ ਪੂਰੀ ਹੁੰਦੀ ਹੈ ਤਾਂ ਘੋੜੇ ਚੜ੍ਹਦੇ ਨੇ, ਦੇਖੋ ਚੜ੍ਹਾਏ ਹੋਏ ਨੇ ਘੋੜੇ ਬਾਬਾ ਜੀ ਦੇ ਸਥਾਨਾਂ ਦੇ। ਅਜਾਪਾਲ ਸਿੰਘ ਜੀ ਘੋੜਿਆਂ ਵਾਲੇ, ਵਾਹਿਗੁਰੂ। ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲੇ ਨਾਭਾ ਵਿਖੇ ਉਹ ਆਤਿਸ਼ਬਾਜ਼ੀ ਕਰਦੇ ਹੋਏ ਬੰਦੀ ਛੋੜ ਦਿਵਸ ਤੇ diwali ਦੇ ਤਿਉਹਾਰ ਤੇ। ਆ ਦੇਖੋ ਗੁਰਦੁਆਰਾ ਸਾਹਿਬ, ਦੇਖੋ ਗੁਰਦੁਆਰਾ ਸਾਹਿਬ 'ਚ ਡੈਕੋਰੇਸ਼ਨ ਕਰੀ, ਲਾਈਟਿੰਗ ਕੀਤੀ ਹੋਈ ਆ। ਇੱਧਰ ਬਾਬਾ ਜੀ ਦਾ ਤਪ ਸਥਾਨ ਆ ਜੀ ਇਹ ਡੇਰਾ ਬਾਬਾ ਅਜਾਪਾਲ ਜੀ ਤਪ ਸਥਾਨ ਹੈ। ਸੰਗਤਾਂ ਦੀਪਮਾਲਾ ਕਰਦੀਆਂ ਹੋਈਆਂ ਗੁਰਦੁਆਰਾ ਸਾਹਿਬ ਵਿਖੇ। ਇਹ ਦੀਪਮਾਲਾ ਕਰਦੇ ਹੋਏ ਸੰਗਤਾਂ ਮੋਮਬੱਤੀਆਂ ਲਾਉਂਦੇ।